Police Pensioner Welfare Association Amritsar, ਜਿਸ ਦੇ ਐਸੋਸੀਏਟ, ਜਿਸ ਦੇ ਨੁਮਾਇੰਦੇ ਤੁਸੀਂ ਥਾਣਾ ਬੀ ਡਿਵੀਜ਼ਨ ਦੇ ਅੱਗੇ ਦੇਖ ਰਹੇ ਹੋ। ਮਿਤੀ ਚੌਦਾਂ ਦਸ ਪੱਚੀ ਨੂੰ ਇੱਕ ਇਨਸੀਡੈਂਟ ਹੋਇਆ ਸੀ ਘਿਓ ਮੰਡੀ ਚੌਂਕ ਦੇ ਵਿੱਚ, ਜਿਸ ਦੇ ਵਿੱਚ ਸਾਡੇ ਜਿਹੜੇ ਐਸੋਸੀਏਸ਼ਨ ਦੇ ਸਾਡੇ ਮਾਨਯੋਗ ਜਨਰਲ ਸੈਕਟਰੀ ਨੇ ਸਰਦਾਰ ਅਮਰੀਕ ਸਿੰਘ, ਉਹਨਾਂ ਦੇ ਨਾਲ ਉੱਥੇ ਵਧੀਕੀ ਕੀਤੀ ਗਈ, ਧੱਕੇ ਮਾਰੇ ਗਏ, ਉਹਨਾਂ ਦਾ ਮੋਬਾਈਲ ਖੋਹ ਲਿਆ ਗਿਆ ਔਰ ਉਹਨਾਂ ਦੀ ਐਕਟਿਵਾ ਦੀ ਚਾਬੀ ਵੀ ਕੱਢ ਲਈ ਗਈ। ਔਰ ਅਸੀਂ ਉਹ ਲਫ਼ਜ਼ ਨਹੀਂ ਵਰਤਣਾ ਚਾਹੁੰਦੇ, ਸਾਡਾ ਜਿਹੜਾ ਬਹੁਤ ਹੀ ਆਨਰਡ ਉਹ ਪਰਸਨ ਹੈ ਜਿਨ੍ਹਾਂ ਨੂੰ ਜਿਹੜਾ ਉੱਥੇ ਮਾਰਕੁੱਟ ਵੀ ਕੀਤੀ ਗਈ ਹੈ। ਉਹਦੀ ਅਸੀਂ ਦਰਖਾਸਤ ਇੱਥੇ ਦਿੱਤੀ ਸੀਗੀ। ਬਾਲਾਤਰ ਅਫਸਰਾਂ ਨੂੰ ਵੀ ਸਾਰਿਆਂ ਨੂੰ ਮਿਲ ਕੇ ਅਸੀਂ ਮੁੱਖ ਅਫਸਰ ਸਾਹਿਬ ਨੂੰ ਗੱਲ ਕਹੀ ਸੀ ਕਿ ਜੋ ਬਣਦੀ ਆ ਕਾਨੂੰਨੀ ਕਾਰਵਾਈ ਉਹਦੀ ਕੀਤੀ ਜਾਵੇ। ਉਹਦੇ ਤੋਂ ਬਾਅਦ ਦੁਬਾਰਾ ਜਿਹੜੀਆਂ ਉਹਨਾਂ ਨੂੰ ਉੱਥੇ ਇੰਜਰੀ ਸੀਗੀਆਂ, ਉਹਦੇ ਸਬੰਧ ਦੇ ਵਿੱਚ ਵੀ ਐਮ ਐਲ ਆਰ ਜਿਹੜੀ ਉਹ ਵੀ ਅਸੀਂ ਥਾਣਾ ਭੇਜੀ। ਉਹਦੇ ਤੋਂ ਬਾਅਦ ਜਿਹੜੀਆਂ ਸੱਟਾਂ ਕੋਈ ਕੈਪਟ ਅੰਡਰ ਆਬਜ਼ਰਵੇਸ਼ਨ ਡਾਕਟਰ ਨੇ ਰੱਖੀਆਂ ਸੀਗੀਆਂ, ਉਸ ਚੀਜ਼ ਨੂੰ ਵੀ ਛੱਡ ਕੇ ਅਸੀਂ ਬੇਨਤੀ ਕੀਤੀ ਕਿ ਹੁਣ ਤੱਕ ਜੋ ਵੀ ਇਨਸੀਡੈਂਟ ਬਣਦਾ ਉਹਦੇ ਵਿੱਚ ਜਿਹੜੀਆਂ ਬਣਦੀਆਂ ਧਾਰਾਵਾਂ ਨੇ ਉਹਨਾਂ ਦੇ ਤਹਿਤ ਜਿਹੜਾ ਆ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਕਸੂਰਵਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰੰਤੂ ਨਿਹਾਇਤ ਅਫਸੋਸ ਦੀ ਗੱਲ ਆ, ਤੁਸੀਂ ਜਿੰਨੇ ਵੀ ਨੁਮਾਇੰਦੇ ਦੇਖ ਰਹੇ ਹੋ ਸਾਰੇ ਖੜੇ ਆ।
ਸਰ, ਕਾਰਨ ਕੀ ਸਮਝਦੇ ਹੋ?
ਆਲਾ
ਤੁਸੀਂ ਪੁਲਿਸ ਮੁਲਾਜ਼ਮ ਹੋ, ਪੁਲਿਸ ਮੁਲਾਜ਼ਮਾਂ ਦੀ ਨਹੀਂ ਸੁਣੀ ਜਾ ਰਹੀ ਥਾਣੇ ਦੇ ਵਿੱਚ।
ਬਿਲਕੁਲ ਆਲਾ ਰਿਟਾਇਰਡ ਪੁਲਿਸ ਅਫਸਰ ਐਂਡ ਸਾਰੇ ਐਸਐਚਓ ਜਿਹੜੇ ਚੰਗੀਆਂ ਚੰਗੀਆਂ ਮੱਦਾਂ ਤੇ ਬਤੌਰ ਮੁੱਖ ਅਫਸਰ ਕੰਮ ਕਰ ਚੁੱਕੇ ਆ, ਉਹ ਸਾਰੇ ਖੜੇ ਆ। ਅਸੀਂ ਅਸੀਂ ਇਸ ਚੀਜ਼ ਨੂੰ ਸਾਨੂੰ ਬੜੇ ਅਫਸੋਸ ਨਾਲ ਦੱਸਣਾ ਪੈ ਰਿਹਾ ਕਿ ਅੱਜ ਤੱਕ ਜਿਹੜੀ ਆ ਉਹ ਸਾਡੇ ਨਾ ਤਾਂ ਬਿਆਨਾਂ ਦੇ ਉੱਤੇ, ਨਾ ਹੀ ਜਿਹੜੀ ਸਾਡੀ ਦਰਖਾਸਤ ਆ ਉਹਦੇ ਉੱਤੇ ਕੋਈ ਵੀ ਕਾਰਵਾਈ ਪ੍ਰਸ਼ਾਸਨ ਨੇ ਹੁਣ ਤੱਕ ਕੀਤੀ ਹੈ।
ਤਾਂ ਕੋਈ ਗੱਲਬਾਤ ਹੋਈ ਹੈ ਥਾਣੇ ਵਿੱਚ ਆ ਕੇ ਜਦੋਂ ਤੁਸੀਂ ਐਸਐਚਓ ਨੂੰ ਮਿਲੇ ਹੋ ਹੁਣ?
ਅਸੀਂ ਬਿਲਕੁਲ ਐਸਐਚਓ ਸਾਹਿਬ ਨੂੰ ਅੱਜ ਸਾਡੀ ਤੀਸਰੀ ਮਿਲਣੀ ਉਹਨਾਂ ਦੇ ਨਾਲ, ਤਿੰਨ ਚਾਰ ਵਾਰ ਅਸੀਂ ਮਿਲ ਚੁੱਕੇ ਹਾਂ ਪਹਿਲਾਂ ਵੀ, ਬਟ ਅਸੀਂ ਅੱਜ ਹੈਰਾਨ ਹੈਰਾਨੀ ਸਾਨੂੰ ਉਦੋਂ ਹੋਈ ਆ ਜਦੋਂ ਅਸੀਂ ਉਹਨਾਂ ਦੀ ਕਾਰਵਾਈ ਪੁਲਿਸ ਦੇਖੀ ਆ ਕਿ ਸਾਨੂੰ ਦੱਸੋ, ਸਾਡੀਆਂ ਦਸ ਦਿਨ ਤੋਂ ਉੱਪਰ ਹੋ ਚੱਲੇ ਨੇ ਦਰਖਾਸਤ ਦਿੱਤੀ ਨੂੰ, ਸਾਡੇ ਉੱਤੇ ਕੀ ਕਾਰਵਾਈ। ਪਰ ਬਹੁਤ ਅਫਸੋਸ ਦੇ ਨਾਲ ਸਾਨੂੰ ਬੜੀ ਅੱਜ ਨਮੋਸ਼ੀ ਦਾ ਮੂੰਹ ਦੇਖ ਕੇ ਇੱਥੋਂ ਜਾਣਾ ਪੈਣਾ ਹੈ ਕਿ ਉਹਦੇ ਉੱਪਰ ਲਿਖਿਆ ਗਿਆ ਕਿ ਕੋਈ ਵਕੂਆ ਹੋਇਆ ਹੀ ਨਹੀਂ, ਕੋਈ ਚੀਜ਼ ਤਸਦੀਕ ਹੁੰਦੀ ਨਹੀਂ। ਲੇਕਿਨ ਹੈਰਾਨੀ ਦੀ ਗੱਲ ਆ, ਇੱਕ ਡਾਕਟਰ ਜਿਹੜਾ ਆ ਐਮ ਐਲ ਆਰ ਕੱਟ ਕੇ ਦੇ ਰਿਹਾ, ਡਾਕਟਰ ਜਿਹੜਾ ਆ ਇੰਜਰੀ ਨੂੰ ਇੰਜਰੀ ਲਿਖ ਰਿਹਾ, ਔਰ ਉਸ ਤੋਂ ਬਾਅਦ ਜਿਹੜਾ ਮੌਕੇ ਦੇ ਉੱਪਰ ਵੀ ਜਿਹੜਾ ਮੀਡੀਆ ਤੱਕ ਦੇ ਪਰਸਨ ਸੱਦੇ ਗਏ ਸੀ, ਜਿਹੜੇ ਪਰਸਨ ਇਸ ਚੀਜ਼ ਨੂੰ ਮੰਨ ਕੇ ਗਏ ਆ ਕਿ ਆਵਾਜ਼ ਮੋਬਾਈਲ ਡਿੱਗਣ ਦੀ ਸਾਨੂੰ ਆਈ ਆ ਧੱਕਾ ਮੁੱਕੀ ਦੌਰਾਨ ਜਦੋਂ ਉਹਨਾਂ ਦਾ ਮੋਬਾਈਲ ਡਿੱਗਾ, ਇੱਥੋਂ ਤੱਕ ਕਿ we have the witness, ਸਾਡੇ ਕੋਲ ਵਿਟਨੈਸ ਹੈ ਜਿਹੜਾ ਬੰਦਾ ਕਹਿੰਦਾ ਹੈ ਕਿ ਮੇਰੇ ਸਾਹਮਣੇ ਜਿਹੜਾ ਮੋਬਾਈਲ ਆ ਜਿਹੜਾ ਮੈਂ ਸੁੱਟਦਿਆਂ ਦੇਖਿਆ, ਅਸੀਂ ਉਹ ਵੀ ਲਿਆ ਰਹੇ ਹਾਂ, ਅਸੀਂ ਉਸ ਤੇ ਸਟੇਟਮੈਂਟ ਵੀ ਕਰਾਵਾਂਗੇ, ਪਰ ਸਾਨੂੰ ਇੱਥੋਂ ਨਿਆਂ ਨਹੀਂ ਮਿਲ ਰਿਹਾ। ਸਾਡੇ ਨਾਲ ਇੱਕ ਤਰਫਾ ਗੱਲ ਕੀਤੀ ਜਾ ਰਹੀ ਆ। ਅਸੀਂ ਬਾਰ-ਬਾਰ ਇਹ ਚੀਜ਼ ਦੀ ਬੇਨਤੀ ਕਰਦੇ ਹਾਂ ਕਿ ਪੁਲਿਸ ਅਫਸਰ ਪਾਰਟੀ ਬਣਦਾ ਚੰਗਾ ਨਹੀਂ ਲੱਗਦਾ, ਪੁਲਿਸ ਅਫਸਰ ਧਿਰ ਬਣਦਾ ਚੰਗਾ ਨਹੀਂ ਲੱਗਦਾ। ਇੱਕ ਸਾਨੂੰ ਜਸਟੀਫਿਕੇਸ਼ਨ ਦਿਓ।
ਕੋਈ ਵੀ ਤੁਸੀਂ ਮੀਡੀਆ ਹੋ, ਤੁਸੀਂ ਰੋਜ਼ ਪੁਲਿਸ ਦੇ ਕੋਲ ਜਾਂਦੇ ਹੋ, ਤੁਸੀਂ ਰੋਜ਼ ਕੰਮ ਕਰਦੇ ਹੋ। ਇੱਕ ਬੰਦੇ ਦਾ ਕੋਈ ਰਸਤਾ ਰੋਕ ਕੇ ਇੱਕ ਬੰਦੇ ਨੂੰ ਕੋਈ ਗਾਲ ਹੀ ਜਾਨੋਂ ਮਾਰਨ ਦੀ ਧਮਕੀ ਦੇ ਦੇਵੇ, ਉਹਨੂੰ ਇੱਕ ਜਿਸ ਤਰ੍ਹਾਂ ਉਹਨਾਂ ਨੂੰ ਉੱਥੇ ਥੱਪੜ ਮਾਰੇ ਗਏ ਮੌਕੇ ਦੇ ਉੱਤੇ, ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਪੰਜ ਸੌ ਛੇ ਜਿਹੜੀ ਜੱਗ ਜ਼ਾਹਰ ਤਿੰਨ ਧਾਰਾਵਾਂ ਨੇ ਜਿਹਦੇ ਤਹਿਤ ਇਹ ਕਾਰਵਾਈ ਕੀਤੀ ਜਾ ਸਕਦੀ। ਪਰ ਹੈਰਾਨੀ ਆ ਸਾਨੂੰ, ਅਫਸੋਸ ਹੈ ਸਾਨੂੰ ਇਸ ਗੱਲ ਦਾ ਕਿ ਇਹ ਚੀਜ਼ ਹੁਣ ਤੱਕ ਜਿਹੜੀ ਉਹ ਕਿਉਂ ਡਿਲੇ ਹੁੰਦੀ ਆ ਰਹੀ ਹੈ। ਇਸ ਕਰਕੇ ਜਿਹੜਾ ਆ ਸਾਨੂੰ ਸਾਡੇ ਵਿੱਚ ਐਸੋਸੀਏਸ਼ਨ ਦੇ ਵਿੱਚ ਨਾ ਇਹਦੇ ਪ੍ਰਤੀ ਰੋਹ ਜਿਹੜਾ ਵੱਧਦਾ ਜਾ ਰਿਹਾ, ਤੁਸੀਂ ਦੇਖ ਹੀ ਰਹੇ ਹੋ। ਅਸੀਂ ਨਹੀਂ ਚਾਹੁੰਦੇ, ਵੀ do not want ਕਿ ਸਾਡੀ ਐਸੋਸੀਏਸ਼ਨ ਜਿਹੜੀ ਆ ਇਹ ਦੂਸਰੀਆਂ ਐਸੋਸੀਏਸ਼ਨ ਦੇ, for example fruit union association, ਕੋਈ ਹੋਰ ਐਸੋਸੀਏਸ਼ਨ ਲਾ ਲਓ, ਉਹਨਾਂ ਨਾਲੋਂ ਵੱਖਰੀ ਆ। ਅਸੀਂ ਵੈਲ ਡਿਸਪਲਿਨ ਨੁਮਾਇੰਦੇ ਆ ਜਿਹੜੇ ਐਸੋਸੀਏਸ਼ਨ ਨੂੰ ਚਲਾ ਰਹੇ ਆ, but in spite of this, ਇੰਨਾ ਹੋਣ ਦੇ ਬਾਵਜੂਦ ਵੀ ਸਾਡੀ ਐਸੋਸੀਏਸ਼ਨ ਦੇ ਇੱਕ ਜਨਰਲ ਸੈਕਟਰੀ ਦੇ ਨਾਲ ਹੀ ਇਹ ਚੀਜ਼ ਹੋ ਗਏ, ਤੇ ਫਿਰ ਸਾਡੀ ਐਸੋਸੀਏਸ਼ਨ ਵੀ ਕਾਹਦੀ ਆ?